ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਇਸ ਪਿੰਡ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਨੀਲੀ ਰਾਵੀ ਨਸਲ ਦਾ ਕੱਟਾ ਤੇ ਇੱਕ ਮੋਹਰਾ ਨਸਲ ਦੀ ਖੀਰੀ ਕੱਟੀ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਇਹੋ ਜਿਹੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਿੰਮਾ।
ਨਿੰਮਾ। ਨਿੰਮੇ ਬਾਈ, ਆਪਣੇ ਕੋਲੇ ਦੋ ਜਾਨਵਰ ਵਿਕਾਊ ਆ?
ਹਾਂ, ਮੋਹਰਾ ਨਸਲ ਦੀ ਕੱਟੀ ਹੈ।
ਇੱਕ ਤਾਂ ਮੋਹਰਾ ਨਸਲ ਦੀ ਕੱਟੀ ਆ।
ਇੱਕ ਨੀਲੀ ਰਾਵੀ ਦਾ ਕੱਟਾ।
ਤੇ ਇੱਕ ਨੀਲੀ ਰਾਵੀ ਦਾ ਕੱਟਾ ਹੈ। ਤੇ ਆਪਣਾ ਮੋਬਾਈਲ ਨੰਬਰ ਬੋਲਿਓ ਜੀ।
8264390490।
82643 90490, ਠੀਕ ਹੈ ਜੀ।
90490।
ਤੇ ਕੱਟੀ ਮੂੰਹੋਂ ਖੀਰੀ ਹੈ ਬਾਈ?
ਖੀਰੀ ਹੈ, ਖੀਰੀ।
ਕਿੰਨੀ ਉਮਰ ਆ ਬਾਈ ਇਹਦੀ?
1.5 ਸਾਲ ਦੀ।
1.5 ਸਾਲ ਠੀਕ ਹੈ।
ਤੋਂ ਘੱਟ ਹੈ, ਡੇਢ ਤੋਂ ਉੱਤੇ ਹੈ।
ਲਓ ਵੀ ਮਿੱਤਰੋ, ਦਿਖਾ ਦਿੰਨੇ ਆ ਤੁਹਾਨੂੰ। ਛੋਟਾ ਛੋਟਾ ਸਿੰਗ ਆ ਤੇ ਪਤਲੀ ਬੂਥੀ ਆ, ਬਿਲਕੁਲ ਖੀਰੀ ਆ, ਤੁਸੀਂ ਦੇਖ ਸਕਦੇ ਹੋ ਕੱਚੀ ਖੀਰੀ ਆ। ਤੇ 1.5 ਸਾਲ ਬਾਈ ਉਮਰ ਦੱਸਦਾ, ਮੋਹਰਾ ਕੈਟਾਗਰੀ ਚ ਪੈਂਦੀ ਆ। ਥਣਾਂ ਦਾ ਸਾਈਜ਼ ਤੁਹਾਨੂੰ ਦਿਖਾ ਦਿੰਨੇ ਆ। ਥਣ ਸੋਹਣਾ ਲੱਗਿਆ, ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ ਥਣ ਲੱਗਿਆ, ਮੋਟਾ ਮੋਟਾ ਤੇ ਵਿਰਲਾ ਵੀ ਆ, ਦੇਖ ਸਕਦੇ ਹੋ ਤੁਸੀਂ। ਪਿੱਠ ਪੁੜਾ ਚੰਗਾ। ਤੇ ਇਸ ਤੋਂ ਅੱਗੇ ਦੋਸਤੋ ਆਹ ਕੱਟਾ ਨੀਲੀ ਰਾਵੀ ਨਸਲ ਦਾ। ਇਹ ਮੂੰਹੋਂ ਕਿਵੇਂ ਬਾਈ?
ਇਹ ਵੀ ਖੀਰਾ ਹੀ ਹੈ।
ਇਹ ਵੀ ਖੀਰਾ ਹੈ। ਤੇ ਇਹਦੀ ਉਮਰ ਕਿੰਨੀ ਹੈ ਬਾਈ ਜੀ?
ਇਹਦੀ ਵੀ ਸਾਲ ਕੁ ਦੀ ਉਮਰ ਹੈ।
ਸਾਲ ਕੁ ਦੀ। ਤੇ ਕੀ ਇਹਦਾ ਰਿਕਾਰਡ ਰਕੂਡ ਰਿਹਾ ਇਹਦੀ ਮਾਂ ਦਾ?
ਇਹਦੀ ਮਾਂ ਦਾ ਬਹੁਤ ਰਿਕਾਰਡ ਚੰਗਾ ਸੀ ਬਾਈ।
ਠੀਕ ਹੈ। ਪਿੰਡੋਂ ਹੀ ਲਿਆ ਇਹ?
ਨਹੀਂ ਨਹੀਂ, ਇਹ ਬਾਹਰੋਂ ਲਿਆ।
ਪਾਸਿਓਂ ਲਿਆ। ਠੀਕ ਹੈ ਜੀ। ਲਓ ਵੀ ਬਾਈ ਕਹਿੰਦਾ ਵੀ ਚੰਗਾ ਦੁੱਧ ਰਿਕਾਰਡ ਸੀ, ਇਹਦੀ ਮਾਂ ਥੱਲੇ ਚੰਗਾ ਦੁੱਧ ਸੀ, ਇਸ ਕਰਕੇ ਇਹ ਲਿਆ। ਕੱਟਾ ਦੋਨੇ ਅੱਖਾਂ ਚਿੱਟੀਆਂ, ਸਾਰਾ ਮੂੰਹ ਚਿੱਟਾ, ਇੱਕ ਸਿੰਗ ਵੀ ਅੱਧਾ ਕੁ ਚਿੱਟਾ ਹੈ ਤੇ ਦੂਜਾ ਸਿੰਗ ਕਾਲਾ, ਗੋਲ ਸਿੰਗ ਕਰੂਗਾ। ਤੇ ਚਾਰੇ ਪੈਰ ਆ ਦੋਸਤੋ ਇਹਦੇ ਚਿੱਟੇ ਆ, ਦੇਖ ਸਕਦੇ ਹੋ ਤੁਸੀਂ। ਤੇ ਟੈਸਟੀਕਲਾਂ ਦਾ ਸਾਫ ਸੁਥਰਾ, ਦੇਖ ਸਕਦੇ ਹੋ, ਪਿੱਠ ਪੁੜਾ ਵੀ ਚੰਗਾ। ਤੇ ਤੋਰ ਕੇ ਤੁਹਾਨੂੰ ਝੋਟੀ ਦਿਖਾ ਦਿੰਦੇ ਦੋਸਤੋ, ਇਹ ਜਿਹੜੀ ਕੱਟੀ ਦੀ ਵੀਡੀਓ ਕਵਰ ਕੀਤੀ ਆ, ਤੋਰ ਕੇ ਦਿਖਾ ਦੇ ਬਾਈ। ਲਓ ਵੀ ਤੋਰ ਕੇ ਤੁਹਾਨੂੰ ਕੱਟੀ ਦਿਖਾ ਦਿੰਦੇ ਦੋਸਤੋ। ਚੰਗੇ ਪਿੱਠ ਪੁੜੇ ਦੀ, ਰਾਜੀ ਪਲੀ ਵੀ ਚੰਗੀ ਆ ਕੱਟੀ ਤੇ ਖੀਰੀ ਆ ਮੂੰਹ ਦੀ। ਮੋੜ ਲਿਆ ਬਾਈ।
ਹਾਂਜੀ, ਕੀ ਮੁੱਲ ਰੱਖਿਆ ਬਾਈ ਕੱਟੀ ਦਾ?
ਇਹਦਾ ਮੁੱਲ 27,000 ਰੁਪਏ।
ਕੱਟੀ ਦਾ ਤੇ ਮਾਨਤਾਨ ਹੋ ਜੂ?
ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ। ਲਓ ਵੀ ਮਿੱਤਰੋ, 27,000 ਕੱਟੀ ਦਾ ਮੁੱਲ ਆ, ਮਾਨਤਾਨ ਬਣਦਾ ਤੁਹਾਡਾ ਕੀਤਾ ਜਾਊ। ਤੇ ਕੱਟੇ ਦਾ ਕੀ ਮੁੱਲ ਆ ਜੀ?
ਕੱਟਾ ਦੇ ਦਾਂਗੇ 18,000 ਦਾ।
18,000, ਇਹਦੇ ਚੋਂ ਵੀ ਮਾਨਤਾਨ ਹੋ ਜੂ?
ਹੋ ਜਾਊਗਾ।
ਲਓ ਵੀ ਕੱਟੇ ਦਾ 18,000 ਮੁੱਲ ਆ, ਬਣਦਾ ਮਾਨਤਾਨ ਉਹਦੇ ਵਿੱਚੋਂ ਵੀ ਕੀਤਾ। ਜਿਸ ਵੀ ਕਿਸੇ ਵੀਰ ਦੇ ਇਹ ਕੱਟਾ ਜਾਂ ਇਹ ਝੋਟੀ ਪਸੰਦ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ। ਇਸ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।